ਮਨੁੱਖ ਜਿਉਂ-ਜਿਉਂ ਅਮੀਰ ਹੋਈ ਜਾਂਦਾ, ਉਹ ਆਪਦੇ ਲਈ ਬਹੁਤ ਵੱਡੇ ਵੱਡੇ ਆਸ਼ੀਆਨੇ ਬਣਾਈ ਜਾਂਦਾ, ਆਪਦੇ ਲਈ ਵੱਡੀਆਂ ਵੱਡੀਆਂ ਗੱਡੀਆਂ ਬਣਾਈ ਜਾਂਦਾ, ਆਪਦੇ ਰਾਜ ਭਾਗ ਨੂੰ ਫੈਲਾਉਣ ਦੇ ਲਈ ਕੀ ਕੀ ਨਹੀਂ ਪਾਪੜ ਵੇਲਦਾ। ਪਰ ਕੁਝ ਮਨੁੱਖ ਇਹੋ ਜਿਹੇ ਹੁੰਦੇ ਨੇ ਜਿਹੜੇ ਕੁਦਰਤ ਦੀ ਕੁੱਲ ਕਾਇਆ ਨੂੰ ਪਿਆਰ ਕਰਦੇ ਹੁੰਦੇ ਨੇ। ਇਹ ਅੱਜ ਕਿਸੇ ਅਜਿਹੇ ਸਥਾਨ ਦੇ ਉੱਤੇ ਖੜ੍ਹੇ ਹਾਂ ਅਸੀਂ, ਬਠਿੰਡੇ ਦੀ ਲਾਲ ਸਿੰਘ ਬਸਤੀ ਨੂੰ ਜਾਂਦੀ ਹੋਈ ਸੜਕ ਦੇ ਉੱਪਰ। ਇੱਥੇ ਬਾਈ ਜੀ, ਅੱਜ ਇੱਕ ਅਜਿਹੇ ਥਾਂ ਤੇ ਖੜ੍ਹੇ ਹਾਂ ਜਿਹੜਾ ਵਰਣਨ ਕਰਨ ਯੋਗ ਹੈ ਤੇ ਸਾਡਾ ਤੁਰਿਆ ਜਾਂਦਾ ਮੋਟਰਸਾਈਕਲ ਜਿਸ ਚੀਜ਼ ਨੇ ਰੋਕ ਲਿਆ। ਬੜਾ ਦਿਲ ਨੂੰ ਟੁੰਬਣ ਵਾਲੀਆਂ ਸਤਰਾਂ ਲਿਖੀਆਂ ਹੋਈਆਂ ਇੱਥੇ। ਬਹੁਤ ਸੋਹਣਾ ਲੇਖਕ ਨਛੱਤਰ ਸਿੰਘ ਝੂਟੀਕਾ ਤੇ ਆਪਣੇ ਬੱਚਿਆਂ ਨੂੰ ਸਮਰਪਿਤ ਇੱਕ ਅਦਭੁਤ ਚੀਜ਼ ਬਣਾਈ ਆ। ਆਹਾ, ਪੰਛੀਆਂ ਲਈ ਘਰ, ਪੰਛੀ ਘਰ ਧੀਆਂ ਲਈ। ਵਾਹ ਜੀ। ਦੋਸਤੋ, ਇੱਕ ਇੰਡਸਟਰੀ ਆ, ਉਹਦੇ ਸਾਹਮਣੇ ਇਹ ਜਿਹੜੀ ਪੰਛੀ ਘਰ ਬਣਿਆ ਹੋਇਆ ਧੀਆਂ ਨੂੰ ਸਮਰਪਿਤ, ਇਹ ਮੈਂ ਦੇਖ ਰਿਹਾ ਇੱਕ ਬੁਰਜ ਟਾਈਪ ਚੀਜ਼ ਬਣੀ ਹੋਈ ਆ, ਕਿੰਨੀ ਪਿਆਰੀ ਆ ਤੇ ਨਿਆਰੀ ਆ। ਕਿੱਡਾ ਵੱਡਾ ਦਿਲ ਹੋਊ, ਕਿੰਨਾ ਸੋਹਣਾ ਬੰਦੇ ਦੇ ਸੁਪਨੇ ਹੋਣਗੇ ਜਿਹਨੇ ਇਹ ਚੀਜ਼ ਬਣਾਈ ਆ। ਕੁਦਰਤ ਦੇ ਉਹਨਾਂ ਪੰਖੇਰੂਆਂ ਲਈ ਜਿਨ੍ਹਾਂ ਨੂੰ ਅਸੀਂ ਭੁੱਲ ਬੈਠੇ ਆਂ, ਵਿਸਾਰੀ ਜਾਂਦੇ ਆਂ, ਪਰ ਸਾਡੀ ਖੂਬਸੂਰਤ ਦੁਨੀਆ ਉਹਨਾਂ ਪੰਛੀਆਂ ਬਿਨਾਂ ਅਧੂਰੀ ਆ। ਦੋਸਤੋ, ਬਹੁਤ ਸੋਹਣੀਆਂ ਸਤਰਾਂ ਲਿਖੀਆਂ ਨੇ। ਸੂਰਜ ਇੱਕ ਹੈ ਦੇਂਦਾ ਜੱਗ ਚਾਨਣ, ਰਾਤ ਹੋਈ ਤੋ ਪਏ ਹਨੇਰਾ, ਨੀਂਦ ਮੇਰੀ ਵੇ ਸੁਰਗ ਦਾ ਝੂਟਾ, ਉੱਠਾਂ ਮਿਲਦਾ ਜੱਗ ਸਵੇਰਾ, ਖੇਤ ਮੇਰੇ ਦੀ ਮਾਂ ਵੇ ਧਰਤੀ, ਜੇ ਮੰਗਾਂ ਕਰੇ ਹਾਂ ਵੇ ਧਰਤੀ, ਹਾੜ੍ਹ ਹੋਵੇ ਜਾਂ ਚੇਤ, ਰੋਕੀਂ ਨਾ ਵੇ ਬਾਬਰਾ, ਮੇਰੀ ਟਾਹਲੀ ਵਾਲਾ ਖੇਤ, ਰੋਕੀਂ ਨਾ ਵੇ ਬਾਬਰਾ, ਮੇਰਾ ਟਾਹਲੀ ਵਾਲਾ ਖੇਤ। ਕਿੱਡੀਆਂ ਸੋਹਣੀਆਂ ਸਤਰਾਂ ਲਿਖੀਆਂ ਨੇ ਕਿ ਕਿਸੇ ਜਿਹੜਾ ਇਨਸਾਨ ਆਪਦੇ ਇੰਡਸਟਰੀ ਨੂੰ, ਆਪਦੇ ਕਾਰੋਬਾਰ ਨੂੰ ਵਧਾਉਣ ਵਾਸਤੇ ਰੁੱਖਾਂ ਨੂੰ ਪੱਟਦਾ, ਤਾਂ ਲੇਖਕ ਨੇ ਉਸ ਨੂੰ ਬਾਬਰ ਕਹਿ ਕੇ ਸੰਬੋਧਨ ਕੀਤਾ। ਕਿੰਨੀ ਡੂੰਘੀ ਗੱਲ ਕਹੀ ਆ। ਤੇ ਕਾਸ਼ ਦੁਨੀਆ ਦੇ ਵਿੱਚ ਬਾਕੀ ਹੋਰ ਵੀ ਬਹੁਤ ਸਾਰੇ ਲੋਕ ਐਸੇ ਤਰ੍ਹਾਂ ਇੰਨਾ ਕੁ ਥਾਂ ਕਮ ਸੇ ਕਮ ਆਪਣੇ ਪੰਛੀਆਂ ਨੂੰ ਜ਼ਰੂਰ ਦੇਣ। ਉਮੀਦ ਆ ਤੁਹਾਨੂੰ ਇਹ ਗੱਲ ਚੰਗੀ ਲੱਗੂਗੀ ਤੇ ਸਾਡੀ ਵੀਡੀਓ ਵੀ ਤੁਸੀਂ ਜ਼ਰੂਰ ਦੂਸਰੇ ਲੋਕਾਂ ਤੱਕ ਸ਼ੇਅਰ ਕਰੋ। ਨਹੀਂ, ਸਿੱਧੀ ਚੱਲਣ ਦਿਓ। ਤੇ ਜੇਕਰ ਤੁਹਾਨੂੰ ਇਹ ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। Thank you.